ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਫਿਰ ਤੋਂ ਸਾਹਮਣੇ, ਜੋ ਕਿ ਬਿਕਰਮ ਮਜੀਠੀਏ ਦੇ ਖਿਲਾਫ ਜਿਹੜੀ ਕਿ ਇੱਕ ਹੋਰ ਮਾਮਲਾ ਦਰਜ ਹੋ ਗਿਆ ਐਨਡੀਪੀਐਸ ਦਾ। ਤੇ ਪਰ ਜਿਹੜੀ ਹੁਣ ਖਬਰ ਧਿਆਨ ਨਾਲ ਸੁਣੋ, ਜਿਹਦੇ ਵਿੱਚ ਬਿਕਰਮ ਮਜੀਠੀਆ ਫਿਰ ਫਸਦਾ ਨਜ਼ਰ ਆਉਂਦਾ, ਜਿਹਦੇ ਵਿੱਚ ਹੁਣ ਇੱਕ ਖਬਰ ਆ ਗਈ ਹੈ ਸਾਹਮਣੇ ਹਿੰਦ ਪੰਜਾਬ ਚੈਨਲ ਬੰਨੀਓ। ਚੈਨਲ ਤੇ ਬਣੇ ਰਹੋ, 2-3 ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋ ਰਹੇ ਆ। ਪਹਿਲਾਂ ਖਬਰ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਬਿਕਰਮਜੀਤ ਮਜੀਠੀਆ ਦੇ ਕੇਸ ਨੂੰ ਲੈ ਕੇ ਆਏ ਨਵੇਂ ਅਪਡੇਟ ਲੈ ਕੇ ਹਾਜ਼ਰ ਹਾਂ। ਬਹੁਤ ਨਵੇਂ ਖੁਲਾਸੇ ਹੋ ਰਹੇ ਹਨ, ਜਿਨ੍ਹਾਂ ਦਾ ਅਜੇ ਤੱਕ ਐਨਡੀਪੀਐਸ ਕੇਸ ਦਾ ਵੀ ਸ਼ਿਕੰਜਾ, ਜਿਹੜਾ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਖਿਲਾਫ ਐਨਡੀਪੀਐਸ ਕੇਸ 'ਚ ਕੋਈ ਚਲਾਨ ਪੇਸ਼ ਨਹੀਂ ਕੀਤਾ ਗਿਆ, ਇਹਨਾਂ ਦੇ ਵਕੀਲ ਇਹ ਫਾਇਦਾ ਉਠਾ ਰਹੇ ਸੀ, ਇੱਕ ਪਬਲਿਕ ਪਰਸੈਪਸ਼ਨ ਕ੍ਰੀਏਟ ਕਰ ਰਹੇ ਸੀ ਕਿ ਮਜੀਠੀਆ ਤੇ ਐਨਡੀਪੀਐਸ ਦਾ ਕੇਸ ਗਲਤ ਬਣਾਇਆ ਗਿਆ। ਪਰ ਹੁਣ ਕੁਝ ਨਵੇਂ ਸਬੂਤ ਇਸ ਕੇਸ ਦੇ ਬਾਰੇ ਪੰਜਾਬ ਪੁਲਿਸ ਨੂੰ ਹੱਥ ਲੱਗੇ ਆ, ਉਹਨਾਂ ਦਾ ਜ਼ਿਕਰ ਵੀ ਹੋਏਗਾ ਔਰ ਆਉਣ ਵਾਲੇ ਥੋੜੇ ਦਿਨਾਂ 'ਚ ਉਹਦਾ ਚਲਾਨ ਵੀ ਪੇਸ਼ ਕਰ ਦਿੱਤਾ ਜਾਏਗਾ। ਜਿਹੜਾ ਸ਼ਿਕੰਜਾ ਆਲਰੇਡੀ ਵਿਜੀਲੈਂਸ ਬਿਊਰੋ ਨੇ ਆਮਦਨ ਖਰਚ ਦੇ ਕੇਸ ਨੂੰ ਲੈ ਕੇ ਕੱਸਿਆ ਹੈ, ਉਹਦਾ ਘੇਰਾ ਹੁਣ ਦਾਇਰਾ ਹੋਰ ਵਧੇਗਾ ਤੇ ਉਹਦੇ 'ਚ ਮਜੀਠੀਆ ਐਨਡੀਪੀਐਸ ਕੇਸ 'ਚ ਵੀ ਲਪੇਟਿਆ ਜਾਏਗਾ। ਦੋਸਤੋ, ਮਸਲਾ ਐਨਡੀਪੀਐਸ ਕੇਸ ਦਾ ਹੀ ਨਹੀਂ, ਜਿਹੜਾ ਪੈਸੇ ਦਾ ਲੈਣ ਦੇਣ ਬਹੁਤ ਵੱਡੇ ਲੈਵਲ ਤੇ ਹੋਇਆ ਹੈ, ਤਕਰੀਬਨ 300 ਕਰੋੜ ਦਾ, ਉਹਦਾ ਕਿਤੇ ਨਾ ਕਿਤੇ ਕਨੈਕਸ਼ਨ ਐਨਡੀਪੀਐਸ ਕੇਸ ਨਾਲ ਵੀ ਹੈ। ਜਦੋਂ ਵਿਜੀਲੈਂਸ ਬਿਊਰੋ ਡੀਏ ਕੇਸ ਦੀ ਇਨਕੁਆਇਰੀ ਕਰ ਰਿਹਾ ਸੀ, ਡਿਸਪ੍ਰੋਪੋਰਸ਼ਨੇਟ ਅਸੈਟ ਕੇਸ ਦੀ, ਉਦੋਂ ਬਹੁਤ ਸਾਰੇ ਗਵਾਹ ਸਾਹਮਣੇ ਆਏ ਜਿਨ੍ਹਾਂ ਦੇ ਥਰੂ ਇਹ ਪੈਸੇ ਦਾ ਲੈਣ ਦੇਣ ਹੋਇਆ। ਜਿਹੜੇ ਬਨਾਮੀ ਕਰੈਕਟਰ, ਕਾਰਪੋਰੇਟ ਸਵਿੰਡਲਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਥਰੂ ਜਿਹੜਾ ਪੈਸਾ ਘੁੰਮਿਆ, ਉਹ ਬਹੁਤ ਵੱਡਾ ਜਾਲਸਾਜ਼ ਹੈ। ਉਹ ਮੱਕੜੀ ਦੇ ਜਾਲੇ ਵਰਗਾ ਹੈ, ਜਿਹਨੂੰ ਤੋੜਨਾ ਬੜਾ ਔਖਾ ਹੁੰਦਾ। ਦੋਸਤੋ, ਮਜੀਠੀਆ ਪਰਿਵਾਰ ਦੀਆਂ ਮੁਸ਼ਕਲਾਂ ਤਾਂ ਵਧ ਹੀ ਰਹੀਆਂ ਤੇ ਨਾਲ ਹੀ ਬਾਦਲ ਪਰਿਵਾਰ ਦੀਆਂ ਵੀ ਵਧਣਗੀਆਂ। ਇਹ ਬਹੁਤ ਦੂਰ ਤੱਕ ਜਾਣ ਵਾਲਾ ਕੇਸ ਹੈ। ਸਵਾਲ ਸਿਰਫ ਮਜੀਠੀਆ ਦਾ ਨਹੀਂ ਹੈ, ਸਵਾਲ 2027 ਚ ਆਉਣ ਵਾਲੀਆਂ ਪੰਜਾਬ ਦੀਆਂ ਚੋਣਾਂ ਦਾ ਵੀ ਹੈ।
ਤੁਸੀਂ ਅਗਰ ਇਸ ਪੂਰੇ ਕੇਸ ਨੂੰ ਬੜੇ ਧਿਆਨ ਨਾਲ ਦੇਖੋ, 3.5 ਸਾਲ ਤੱਕ ਆਮ ਆਦਮੀ ਪਾਰਟੀ ਸਰਕਾਰ ਕੇਸਲ ਮਾਰ ਕੇ ਬੈਠੀ ਰਹੀ। ਉਹਨਾਂ ਨੂੰ ਪਤਾ ਸੀ ਕਿ ਲੋਕਾਂ ਦੀ ਮੈਮਰੀ ਬੜੀ ਸ਼ਾਰਟ ਹੈ। ਹਰ ਜ਼ਿਲ੍ਹੇ, ਹਰ ਰਾਜ ਦੇ ਲੋਕ ਇੰਡੀਅਨ, ਉਹ ਬਹੁਤੀ ਦੇਰ ਤੱਕ ਚੀਜ਼ਾਂ ਯਾਦ ਨਹੀਂ ਰੱਖਦੇ।
ਹਾਂਜੀ, ਇਹ ਜੋ ਇੱਕ ਪੱਤਰਕਾਰ ਵੱਲੋਂ ਖੁਲਾਸੇ ਹੋ ਜਾਂਦੇ ਆ ਜੋ ਹਿੰਦ ਪੰਜਾਬ ਚੈਨਲ ਆ ਤੇ ਪਰ ਜਿਹੜੀ ਖਬਰ ਹੁਣ ਇਹ ਬਈ ਧਮਾਕੇਦਾਰ ਆ, ਜਿਹਦੇ ਵਿੱਚ ਬਿਕਰਮ ਮਜੀਠੀਏ ਤੇ ਐਨਡੀਪੀਐਸ ਦਾ ਪਰਚਾ ਤਾਂ ਲੱਗਦਾ ਹੀ ਹੈ ਹੀ ਆ, ਤੇ ਪਰ ਮਾਮਲੇ ਕਈ ਹੋਰ ਪੁਰਾਣੇ ਵੀ ਖੜੇ ਸਾਹਮਣੇ ਹੋ ਰਹੇ ਆ। ਜਿਹੜਾ ਇੱਕ ਭੋਲੇ ਵਾਲਾ ਮਾਮਲਾ ਇੱਕ ਉਹ, ਤੇ ਨਾਲ ਜਿਵੇਂ ਇੱਕ ਕੱਲ੍ਹ ਮੈਂ ਖਬਰ ਪਾਈ ਸੀ, ਜਿਹੜਾ ਇੱਕ ਕੈਨੇਡਾ ਤੋਂ ਇਹਦਾ ਦੋਸਤ ਆ, ਕਹਿ ਲਈਏ ਯਾਰ ਕਹਿ ਸਕਦੇ ਆ, ਮਿੱਤਰ ਕਹਿ ਸਕਦੇ ਆ ਆਪਾਂ, ਤੇ ਉਹ ਵੀ ਇੱਕ ਮਾਮਲਾ ਹੋਰ ਜੁੜਦਾ ਇਹਦੇ ਨਾਲ। ਤੇ ਇਹ ਮਾਮਲੇ ਕਈ ਖੜੇ ਹੋ ਗਏ ਆ। ਬਿਕਰਮ ਮਜੀਠੀਏ ਦੀਆਂ ਹਰ ਰੋਜ਼ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਉਂਦੀਆਂ। ਤੇ ਪਰ ਜਿਹੜਾ ਹੁਣ ਸੀਐਮ Bhagwant maan ਦਾ ਇੱਕ ਐਕਸ਼ਨ ਹੋ ਜਾਂਦਾ, ਜਿਹੜਾ ਕਿ ਇਹ ਸਰਕਾਰ ਨੂੰ ਆਈ ਨੂੰ 2.75 ਸਾਲ ਹੋ ਗਏ, ਪਰ ਜਿਹੜਾ ਜੋ ਨਸ਼ਿਆਂ ਵਿਰੁੱਧ ਦੇ ਵਿੱਚ ਹੁਣ ਬਿਕਰਮ ਮਜੀਠੀਆ ਸਭ ਤੋਂ ਵੱਡਾ ਮਗਰਮੱਛ ਦੱਸਿਆ ਜਾਂਦਾ ਵੀ ਇਹੀ ਨਸ਼ਾ ਤਸਕਰੀ ਕਰਦਾ ਸੀ, ਤੇ ਮਾਮਲੇ ਪਿਛਲੇ ਵੀ ਖੜੇ ਹੋ ਰਹੇ ਆ, ਤੇ ਹਰ ਰੋਜ਼ ਬਿਕਰਮ ਮਜੀਠੀਏ ਦੀ ਮੁਸ਼ਕਲਾਂ ਵੱਧ ਰਹੀਆਂ ਤੇ ਪਰਿਵਾਰ ਨੂੰ ਹਰ ਰੋਜ਼ ਭਾਜੜਾਂ ਪੈ ਰਹੀਆਂ। ਜਿਹੜਾ ਹੁਣ ਗੱਲ ਕਰੀਏ ਸੁਖਬੀਰ ਬਾਦਲ ਦੀ, ਹੋ ਸਕਦਾ ਵੀ ਇਹਨਾਂ ਦੀ ਵੀ ਗ੍ਰਿਫਤਾਰੀ ਹੋ ਸਕਦੀ ਆ। ਨਾਲ ਜੋ ਇਹਨਾਂ ਦੀ ਪਤਨੀ ਦੇ ਤੇ ਵੀ ਦੋਸ਼ ਲੱਗਦੇ ਆ, ਪਤਨੀ ਤੇ ਵੀ 1000 ਏਕੜ ਇਹਦੇ ਨਾਂ ਤੇ ਜ਼ਮੀਨ ਆ, ਤੇ ਕਈ ਹੋਰ ਕਈ ਹਜ਼ਾਰ ਏਕੜ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਬਣਾਈ ਬੈਠੇ ਆ ਇਹ। ਪਰ ਬਈ ਜਿਹੜੇ ਹੁਣ ਅੱਜ ਦੇ ਜੇ ਤਾਂ ਜਿਹੜਾ ਐਕਸ਼ਨ ਹੁੰਦਾ ਉਦੋਂ ਹੀ ਲੋਕਾਂ ਨੂੰ ਪਤਾ ਲੱਗਦਾ ਵੀ ਹਾਂ ਇਹ ਲੋਕਾਂ ਨੇ ਕਿੱਥੋਂ ਇਹ ਸਰਕਾਰ ਚੱਲੀ ਸੀ, ਕੀ ਕੁਝ ਇਹਨਾਂ ਨੇ ਲੁੱਟਿਆ ਅੱਜ ਤੱਕ ਸਾਡੇ ਪੰਜਾਬ 'ਚ, ਕਿੰਨੀ ਕੁ ਇਹਨਾਂ ਨੇ। ਇਹ ਤਾਂ ਇੱਕ ਵਿਜੀਲੈਂਸ ਵੱਲੋਂ ਹੁਣ ਪਤਾ ਚੱਲਦਾ ਵੀ 540 ਕਰੋੜ ਦੇ ਗੈਰ ਕਾਨੂੰਨੀ ਤਰੀਕੇ ਨਾਲ ਦੋਸ਼ ਵੀ ਲੱਗਦੇ ਆ ਐਨਡੀਪੀਐਸ ਦੇ, ਜਿਹੜਾ ਕਿ ਇੱਕ ਹੁਣ ਹੋਰ ਪਰਚਾ ਦਰਜ ਹੋਊਗਾ, ਇਹਦਾ ਚਲਾਨ ਪੇਸ਼ ਹੋਊਗਾ ਅੱਜ। ਤੇ ਪਰ ਖਬਰਾਂ ਬਈ ਹਰ ਰੋਜ਼ ਦੀਆਂ ਆ ਰਹੀਆਂ, ਮੁਸੀਬਤਾਂ ਬਿਕਰਮ ਮਜੀਠੀਏ ਦੀਆਂ ਵੀ ਵੱਧ ਰਹੀਆਂ। ਹੁਣ ਇੱਕ ਜਿਹੜਾ ਕਿ ਇਹਨਾਂ ਨੇ ਵਕੀਲ ਬੁਲਾਇਆ ਸੀ ਜੋ ਬਈ ਬੈਂਗਲੌਰ ਤੋਂ, ਤੇ ਪਰ ਉੱਥੋਂ ਵੀ ਇਹ ਵਕੀਲ ਤੋਂ ਇਹਨਾਂ ਨੂੰ ਰਾਹਤ ਨਹੀਂ ਮਿਲੀ, ਕਿਉਂਕਿ ਇੱਕ ਵਾਰ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਆਪਣੇ ਵੱਲੋਂ ਜੋ ਸੁਣਵਾਈ ਕੀਤੀ ਸੀ ਵੀ ਜਿਹੜਾ ਇਹ ਮੇਰਾ ਇੱਕ ਕਲਾਇੰਟ ਆ ਇਹ ਨਿਰਦੋਸ਼ ਆ, ਜਿਹੜੀਆਂ ਇਹ ਸਰਕਾਰਾਂ ਲੰਬਾ ਸਮਾਂ ਗ੍ਰਿਫਤਾਰੀ ਪਾ ਦਿੰਦੀਆਂ, 14 ਦਿਨਾਂ ਦੀ ਨਿਆਂਇਕ ਹਿਰਾਸਤ ਭੇਜਿਆ ਜਾਂਦਾ ਨਾਭਾ ਜੇਲ੍ਹ ਦੇ ਵਿੱਚ, ਵੀ ਇਹ ਇੱਕ ਫਸਾਇਆ ਜਾ ਰਿਹਾ।
ਇਹਦੇ ਖਿਲਾਫ ਕੋਈ ਸਬੂਤ ਨਹੀਂ ਮਿਲ ਰਹੇ। ਜੇ ਹੁਣ ਗੱਲ ਕਰੀਏ ਵਿਜੀਲੈਂਸ ਨੂੰ, ਜੇ ਸਬੂਤ ਮਿਲੇ ਆ ਸਰਕਾਰ ਨੂੰ, ਇਸ ਨੂੰ ਫੇਰ ਹੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਨਹੀਂ ਹੁਣ ਤੱਕ ਕੋਰਟ ਨੇ ਜ਼ਮਾਨਤ ਇਹਦੀ ਮਨਜ਼ੂਰ ਕਰ ਲੈਣੀ ਸੀ। ਖਾਰਜ ਕੀਤੀ ਜਾਂਦੀ ਆ। ਕਈ ਵਾਰ ਇਹਨਾਂ ਨੇ ਜ਼ਮਾਨਤ ਅਰਜ਼ੀ ਲਾ ਦਿੱਤੀ ਗਈ ਇਹਨਾਂ ਦੇ ਵਕੀਲਾਂ ਵੱਲੋਂ ਤੇ ਪਰ ਉਹ ਰੱਦ ਕੀਤੀ ਜਾਂਦੀ ਹੈ। ਇਹ ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ ਉਹ ਆਪਣੀ ਇਨਕੁਆਇਰੀ ਹਜੇ ਤੱਕ ਜਾਰੀ ਹੈ ਉਹਨਾਂ ਦੀ, ਵਿਜੀਲੈਂਸ ਦੀ। ਜਿਵੇਂ ਜਿਵੇਂ ਉਹਨਾਂ ਨੂੰ ਮਾਮਲੇ ਉਹਨਾਂ ਨੂੰ ਨਜ਼ਰ ਆ ਰਿਹਾ, ਉਵੇਂ ਉਵੇਂ ਉਹ ਆਪਣੀ ਇਨਕੁਆਇਰੀ ਕਰ ਰਹੇ ਆ। ਬਿਕਰਮ ਮਜੀਠੀਆ ਦੀਆਂ ਮੁਸੀਬਤਾਂ ਵੱਧ ਰਹੀਆਂ। ਜਿਹੜੀ ਹੁਣ ਤੱਕ ਦੀ ਖਬਰ ਸੀ, ਇਹ ਹਿੰਦ ਪੰਜਾਬ ਚੈਨਲ ਵੱਲੋਂ ਇਹ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੇ ਇੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।